ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਵੀਰੇ ਕੀ ਹਾਲ ਚਾਲ ਨੇ? ਜਿਹੜੇ ਕਬੂਤਰਾਂ ਨੂੰ ਕੱਲ ਆਪਾਂ ਲਾਈ ਸੀਗੀ ਦਵਾਈ ਡੀਵਾਰਮਿੰਗ ਵਾਸਤੇ, ਇਹਨਾਂ ਦੇ ਢਿੱਡ 'ਚੋਂ ਕੀੜੇ ਕਰਤੇ ਆਪਾਂ ਸਾਫ਼ ਤੇ ਕਬੂਤਰ ਸਾਰੇ ਸੈੱਟ ਨੇ ਬਾਈ। ਦਵਾਈ ਦਾ ਅਸਰ ਹਜੇ ਤੱਕ ਵੀ ਆ। ਦੇਖੋ ਕਬੂਤਰ ਕਿਵੇਂ ਸੁਸਤ ਹੋ ਕੇ ਬੈਠੇ ਨੇ। ਆਹ ਕਬੂਤਰ ਪਾ ਲਏ ਆਪਾਂ ਡੋਲੀ ਦੇ ਵਿੱਚ ਤੇ ਡੋਲੀ ਲਿਆਏ ਸੀ ਬਾਹਰ ਵਿਹੜੇ ਦੇ ਵਿੱਚ ਧੁੱਪੇ, ਤੇ ਇੱਧਰ ਲਿਆਂਦਾ ਆਪਾਂ ਟੱਬ ਪਾਣੀ ਵਾਲਾ, ਪਾਣੀ ਪਾ ਲਿਆ ਇਹਦੇ ਵਿੱਚ। ਤੇ ਉਧਰ ਗੋਪੀ ਦੇ ਹੱਥ 'ਚ ਹੈਗੀ ਆ ਦਵਾਈ ਟਿਕ ਟਿਕ, ਉਹ ਦਵਾਈ ਪਾਵਾਂਗੇ ਆਪਾਂ ਪਾਣੀ ਦੇ ਵਿੱਚ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਵਾਵਾਂਗੇ। ਜਿਹੜੇ ਇਹਨਾਂ ਦੇ ਫੰਗਾਂ ਦੇ ਵਿੱਚ ਬਰੀਕ ਕੀੜੇ ਹੋਣਗੇ, ਉਹ ਸਾਰੇ ਆਹ ਦਵਾਈ ਦੇ ਨਾਲ ਮਰ ਜਾਣਗੇ। ਜਿਹੜਾ ਆਪਣੇ ਕਬੂਤਰਾਂ ਦੇ ਵਿੱਚ ਕੀੜੇ ਆ ਜਾਂਦੇ ਨੇ, ਖੁੱਡਿਆਂ ਦੇ ਵਿੱਚ ਆ ਜਾਂਦੇ ਨੇ ਬਾਈ ਕੀੜੇ ਅੱਗੇ ਜਾ ਕੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਚਿੱਚੜ ਹੋ ਗਏ, ਉਹ ਜਿਹੜੇ ਬਰੀਕ ਫੰਗਾਂ ਦੇ ਵਿੱਚ ਕੀੜੇ ਹੁੰਦੇ ਨੇ ਉਹਨਾਂ ਤੋਂ ਹੀ ਬਣਦੇ ਨੇ ਇਹ ਕੀੜੇ। ਤੇ ਆਹ ਬਾਈ ਕਬੂਤਰਾਂ ਦੀਆਂ ਬਿੱਠਾਂ ਤੋਂ ਜ਼ਿਆਦਾਤਰ ਬਣਦੇ ਨੇਗੇ, ਜਿਹੜੇ ਇਹਨਾਂ ਦੇ ਫੰਗਾਂ ਦੇ ਵਿੱਚ ਬਰੀਕ ਬਣਦੇ ਨੇ। ਆਹ ਦਵਾਈ ਨੂੰ ਗੋਪੀ ਪਾਈ ਜਾਂਦਾਗਾ ਟੱਬ ਦੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ। ਘੋਲ ਕੇ ਸਾਰੇ ਕਬੂਤਰਾਂ ਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਨਵਾਵਾਂਗੇ ਬਾਈ, ਕੱਲਾ ਕੱਲਾ ਕਰਕੇ ਇਹਨਾਂ ਦਾ ਕੱਲਾ ਕੱਲਾ ਖੰਭ ਵਧੀਆ ਤਰੀਕੇ ਦੇ ਨਾਲ ਸਾਫ਼ ਕਰਾਂਗੇ। ਉਹ ਤੋਂ ਬਾਅਦ ਇਹਨਾਂ ਨੂੰ ਪਾ ਦਾਂਗੇ ਆਪਾਂ ਵੱਡੇ ਪਿੰਜਰੇ ਦੇ ਵਿੱਚ ਤੇ ਇਹ ਸੁੱਕ ਜਾਣਗੇ ਬਾਈ ਤੇ ਜਮਾਂ ਤੰਦਰੁਸਤ ਹੋ ਜਾਣਗੇ। ਕਿਉਂਕਿ ਇਹ ਕਬੂਤਰ ਆਪਾਂ ਕਿਤੋਂ ਬਾਹਰੋਂ ਲੈ ਕੇ ਆਏ ਸੀ ਤੇ ਆਪਾਂ ਨੂੰ ਡਰ ਹੁੰਦਾ ਤੇ ਆਪਾਂ ਆਪਣੇ ਕਬੂਤਰਾਂ ਦੇ ਵਿੱਚ ਜਲਦੀ ਕਿਤੇ ਕਬੂਤਰ ਛੱਡਦੇ ਨਹੀਂ। ਨਵਾਂ ਕਬੂਤਰ ਜੋ ਵੀ ਲੈ ਕੇ ਆਉਣੇ ਆ, ਉਹਨੂੰ ਚੰਗੀ ਤਰ੍ਹਾਂ ਬਾਈ ਸਾਫ਼ ਸਫਾਈ ਕਰਕੇ ਉਹਦੀ, ਉਹਨੂੰ ਨਵਾ ਕੇ ਦਵਾਈ ਦੇ ਨਾਲ, ਉਹਨੂੰ ਕੀੜਿਆਂ ਵਾਲੀ ਦਵਾਈ ਲਾ ਕੇ, ਹਾਈ ਟੈਕ ਲਾ ਕੇ, ਵਾਇਰਸ ਵਾਲੀ ਸਾਰੀ ਦਵਾਈ ਲਾ ਕੇ ਫੇਰ ਆਪਾਂ ਆਪਣੇ ਕਬੂਤਰਾਂ ਦੇ ਵਿੱਚ ਉਹ ਕਬੂਤਰਾਂ ਨੂੰ ਛੱਡ ਦਿਆਂਗੇ। ਵੀ ਕਈ ਵਾਰ ਕੋਈ ਪਤਾ ਨਹੀਂ ਹੁੰਦਾ, ਚਾਹੇ ਕਿਸੇ ਦੇ ਘਰੇ ਕਬੂਤਰ ਤੰਦਰੁਸਤ ਹੋਣ ਪਈ, ਪਰ ਕਈ ਵਾਰੀ ਨਾ ਹਵਾ ਚੇਂਜ ਹੋ ਜਾਂਦੀ ਹੈ ਕਬੂਤਰਾਂ ਦੀ ਤੇ ਉਹਦੇ ਕਾਰਨ ਵਾਇਰਸ ਆ ਜਾਂਦਾ ਗਾ ਜਦੋਂ ਨਵੀਂ ਜਗ੍ਹਾ ਤੇ ਆ ਕੇ ਇਹ ਆਉਂਦੇ ਨੇਗੇ। ਤੇ ਬਾਕੀ ਹੁਣ ਆਪਾਂ ਟੱਬ ਦੇ ਵਿੱਚ ਦਵਾਈ ਪਾ ਲਈ, ਇਹਨੂੰ ਚੰਗੀ ਤਰ੍ਹਾਂ ਘੋਲ ਲਿਆ ਦਵਾਈ ਨੂੰ ਤੇ ਹੁਣ ਆਪਾਂ ਕੱਲਾ ਕੱਲਾ ਕਰਕੇ ਕਬੂਤਰ ਚੱਕਦੇ ਆਂ ਤੇ ਸਾਰੇ ਕਬੂਤਰਾਂ ਨੂੰ ਨਵਾਉਣੇ ਆਂਗੇ। ਅੱਜ ਫਿਰ ਕਰਦੇ ਆਂ ਆਪਾਂ ਅੱਗੇ ਵੀਡੀਓ ਸਟਾਰਟ ਤੇ ਦਿਖਾਉਣੇ ਆ ਤੁਹਾਨੂੰ। ਜਿਹੜੀ ਦਵਾਈ ਵੀਰੇ ਆਪਾਂ ਪਾਣੀ ਦੇ ਵਿੱਚ ਪਾਈ ਆ, ਉਹ ਹੈਗੀ ਆ ਆਹ, ਤੇ ਆਹ ਦਵਾਈ ਦਾ ਸਾਰੇ ਭਰਾ ਸਕਰੀਨਸ਼ਾਟ ਲੈ ਲਿਓ। ਇਹ ਜਿਹੜੀ ਦਵਾਈ ਪਹਿਲਾਂ ਟਿਕ ਟਿਕ ਆਉਂਦੀ ਸੀ, ਉਹਦਾ ਦੂਸਰਾ ਸਾਲਟ ਆ ਵੀਰੇ। ਉਹ ਦਵਾਈ ਆਪਾਂ ਨੂੰ ਟਿਕ ਟਿਕ ਮਿਲੀ ਨਹੀਂ ਤੇ ਉਹਦੀ ਜਗ੍ਹਾ ਤੇ ਆਪਾਂ ਦਵਾਈ ਲੈ ਕੇ ਆਏ ਆ। ਇਹ ਸੇਮ ਸਾਲਟ ਹੈਗਾ, ਸੇਮ ਰਿਜ਼ਲਟ ਆ, ਸਾਰਾ ਕੁਝ ਸੇਮ ਆ ਦਵਾਈ ਦਾ। ਆਹ ਦਵਾਈ ਪਾਈ ਹੈਗੀ ਆਪਾਂ ਪਾਣੀ ਦੇ ਵਿੱਚ ਤੇ ਇਹਦੇ ਨਾਲ ਨਵਾਵਾਂਗੇ ਕਬੂਤਰ। ਤੇ ਬਾਕੀ ਤੁਹਾਨੂੰ ਕੱਲਾ ਕੱਲਾ ਕਰਕੇ ਕਬੂਤਰ ਦਿਖਾਉਣੇ ਆ ਤੇ ਇਹਨਾਂ ਨੂੰ ਪਾਵਾਂਗੇ ਮੁੜ ਕੇ ਧੁੱਪੇ ਚੰਗੀ ਤਰ੍ਹਾਂ ਸੁੱਕਣੇ। ਜਦੋਂ ਇਹ ਸੁੱਕ ਗਏ ਤੇ ਉਹ ਤੋਂ ਬਾਅਦ ਛੱਡ ਦਾਂਗੇ ਇਹਨਾਂ ਨੂੰ ਆਪਾਂ ਖੁੱਡਿਆਂ ਦੇ ਵਿੱਚ ਲਾ ਕੇ ਜੋੜੀਆਂ। ਤੇ ਦੇਖੋ ਬਾਈ, ਗੋਪੀ ਨੇ ਪਹਿਲਾ ਕਬੂਤਰ ਚੱਕ ਲਿਆ ਤੇ ਉਹਨੂੰ ਨਵਾਉਣਾ ਕਰਤਾ ਸ਼ੁਰੂ। ਤੇ ਆਪਾਂ ਕਬੂਤਰ ਐਵੇਂ ਨਵਾਉਣਾ ਬਾਈ, ਦੇਖੋ ਗਰਦਨ ਕਬੂਤਰ ਬਾਹਰ ਰੱਖਣੀ ਹੈ ਕਬੂਤਰ ਦੀ, ਉਹਨੂੰ ਪਾਣੀ ਦੇ ਵਿੱਚ ਡੁੱਬਣ ਨਹੀਂ ਦੇਣਾ, ਉਹਦੀਆਂ ਅੱਖਾਂ ਤੇ ਦਵਾਈ ਲੱਗਣ ਨਹੀਂ ਦੇਣੀ। ਮਤਲਬ ਇੰਨਾ ਕਬੂਤਰ ਆਪਾਂ ਲਗਭਗ ਬਾਹਰ ਰੱਖਣਾ ਤੇ ਚੰਗੀ ਤਰ੍ਹਾਂ ਉਹਦੇ ਖੰਭ, ਉਹਦੀ ਪੂਛ, ਪੋਟਾ, ਅੱਗੇ ਜਿਹੜੇ ਗਰਦਨ ਦੇ ਫੰਗ ਹੁੰਦੇ ਨੇ, ਉਹ ਚੰਗੀ ਤਰ੍ਹਾਂ ਆਪਾਂ ਪਾਣੀ ਦੇ ਵਿੱਚ ਡੁਬੋ ਕੇ ਉਹਨਾਂ ਤੇ ਹੱਥ ਮਾਰ ਕੇ ਸਾਫ਼ ਕਰ ਲੈਣੇ ਨੇ ਤੇ ਐਵੇਂ ਕਰਕੇ ਕਬੂਤਰ ਨਵਾਉਣਾਗਾ। ਆਹ ਦੇਖੋ, ਕਬੂਤਰ ਦਾ ਪੱਲਾ ਵੀ ਖੋਲ ਲਿਆ ਤੇ ਹੁਣ ਮੈਂ ਵੀਡੀਓ ਕਲੋਜ਼ ਕਰਕੇ ਇਹਦੇ ਪੱਲੇ ਤੇ ਚੰਗੀ ਤਰ੍ਹਾਂ ਹੱਥ ਮਾਰੂੰਗਾ, ਇਹਦੇ ਪੋਟੇ ਤੇ ਹੱਥ ਮਾਰੂੰਗਾ, ਇਹਦੀ ਪੂਛ ਤੇ, ਇਹਦੀ ਬਿੱਠ ਵਾਲੀ ਥਾਂ ਤੇ, ਸਾਰੀ ਜਗ੍ਹਾ ਤੇ ਚੰਗੀ ਤਰ੍ਹਾਂ ਹੱਥ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਛੱਡਾਂਗੇ ਆਪਾਂ ਜਾਲ ਦੇ ਵਿੱਚ। ਤੇ ਲੋ ਮੈਂ ਕਰਦਾ ਵੀਡੀਓ ਕਲੋਜ਼, ਤੇ ਪਹਿਲਾਂ ਨਵਾਵਾਂ ਮੈਂ ਕਬੂਤਰ, ਫਿਰ ਅੱਗੇ ਦਿਖਾਉਣਾ ਤੁਹਾਨੂੰ। ਪਹਿਲੀ ਕਬੂਤਰੀ ਨੂੰ ਨਵਾ ਕੇ ਆਪਾਂ ਛੱਡਤਾ ਸੀਗਾ ਵੱਡੇ ਜਾਲ ਦੇ ਵਿੱਚ। ਇਹਦੇ ਵਿੱਚ ਵੀਰੇ ਇਹ ਖੁੱਲੇ ਰਹਿਣਗੇ ਤੇ ਜਲਦੀ ਸੁੱਕ ਜਾਣਗੇ, ਫੰਗ ਫੁੰਗ ਝਾੜ ਲੈਣਗੇ। ਤੇ ਇਹਦੇ ਵਿੱਚ ਛੱਡਤਾ ਚੰਗੀ ਤਰ੍ਹਾਂ ਨਵਾ ਕੇ ਕਬੂਤਰੀ ਨੂੰ, ਬੈਠੀ ਆ ਵਿੱਚ ਤੇ ਹੁਣ ਇਹ ਵਧੀਆ ਤਰੀਕੇ ਦੇ ਨਾਲ ਸੁੱਕ ਜੂਗੀ। ਇਹਨੂੰ ਕਰ ਦਾਂਗੇ ਆਪਾਂ ਪਿੰਜਰੇ ਨੂੰ ਬੰਦ। ਇੱਧਰ ਗੋਪੀ ਲੈ ਕੇ ਆ ਗਿਆ ਦੂਸਰਾ ਕਬੂਤਰ, ਇਹਨੂੰ ਨਵਾਈ ਜਾਂਦਾ ਗਾ। ਤੇ ਆਹ ਦੇਖੋ ਇਹਦੇ ਫੰਗ ਖੋਲ ਰੱਖੇ ਨੇ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਉਵੇਂ ਵਾਸ਼ ਕਰਾਂਗੇ ਜਿਵੇਂ ਦੂਸਰੇ ਕਬੂਤਰ ਨੂੰ ਕੀਤਾ ਸੀ। ਮਤਲਬ ਇਹਦੇ ਕੀੜੇ ਕੂੜੇ ਸਾਰੇ ਜਿੰਨੇ ਵੀ ਹੋਣਗੇ ਖੰਭਾਂ ਦੇ ਵਿੱਚ ਉਹ ਸਾਰੇ ਮਰ ਜਾਣਗੇ ਤੇ ਲੈ ਜਾਣਗੇ। ਦਵਾਈ ਬਹੁਤ ਜ਼ਿਆਦਾ ਵਧੀਆ ਹੈਗੀ। ਤੇ ਬਾਕੀ ਬੈਠੇ ਨੇ ਕਬੂਤਰ ਇੱਧਰ ਆ, ਤੇ ਇਹਨਾਂ ਨੂੰ ਵੀ ਇਕੱਲੇ ਇਕੱਲੇ ਕਰਕੇ ਆਪਾਂ ਨਵਾਉਣੇ ਆ ਤੇ ਅੱਗੇ ਕਰ ਦਿਆਂਗੇ ਵੀਡੀਓ ਸਟਾਰਟ। ਕਬੂਤਰੀਆਂ ਨੂੰ ਨਵਾਉਣ ਵਾਲਾ ਕੰਮ ਹੋ ਗਿਆ ਸੀਗਾ ਡਨ, ਸਾਰੀਆਂ ਕਬੂਤਰੀਆਂ ਨਵਾਤੀਆਂ ਸੀ, ਹੁਣ ਰਹਿ ਗਏ ਇਕੱਲੇ ਕਬੂਤਰ। ਕਬੂਤਰ ਬੈਠੇ ਨੇ ਥੱਲੇ। ਤੇ ਉਹ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਪਾਣੀ ਦੇ ਵਿੱਚ ਦਿਖਾਉਣਾ, ਦੇਖਿਓ ਕਿੰਨੇ ਜ਼ਿਆਦੇ ਜੀ ਨਿਕਲੇ ਨੇਗੇ। ਤੇ ਦੇਖੋ ਬਾਈ ਤੁਹਾਨੂੰ ਕਾਲੇ ਕਾਲੇ ਦੇਖਦੇ ਹੋਣੇ ਟੱਬ ਦੇ ਵਿੱਚ ਕਿਵੇਂ ਫਿਰਦੇ ਨੇ, ਦੇਖੋ ਕਿੰਨੇ ਨਿਕਲੇ ਨੇ, ਕਿੰਨੀ ਸਫਾਈ ਹੋਈ ਆ ਕਬੂਤਰਾਂ ਦੇ ਅੰਦਰ, ਕਿੰਨੇ ਜ਼ਿਆਦੇ ਉਹ ਸੀ। ਤੇ ਦੇਖੋ ਟੱਬ ਦਾ ਚਿੱਟਾ ਚਿੱਟਾ ਪਾਣੀ ਕਿਵੇਂ ਕਾਲਾ ਕਾਲਾ ਦਿਖਦਾਗਾ, ਸਾਰੇ ਭਰਾਵਾਂ ਨੂੰ ਦਿਖੀ ਜਾਂਦਾ। ਤੇ ਕਿਵੇਂ ਨੇ ਜੀ ਦੇਖੋ ਕਿੰਨੇ ਜ਼ਿਆਦੇ ਨਿਕਲੇ ਨੇਗੇ। ਆ ਬਈ ਜਿਹੜੇ ਛੋਟੇ ਛੋਟੇ ਹੁੰਦੇ ਨੇ ਨਾ, ਇਹਨਾਂ ਦੇ ਪੋਟਿਆਂ ਦੇ ਵਿੱਚ, ਇਹਨਾਂ ਦੀ ਬਿੱਠ ਵਾਲੀ ਜਗ੍ਹਾ ਤੇ ਜਾਂ ਪੂਛ ਵਾਲੀ ਜਗ੍ਹਾ ਤੇ ਬਹੁਤ ਜ਼ਿਆਦੇ ਹੁੰਦੇ ਨੇਗੇ। ਤੇ ਬਾਕੀ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਸੁੱਕ ਜਾਣ ਦਿਓ ਕਬੂਤਰਾਂ ਨੂੰ, ਕਬੂਤਰੀਆਂ ਨੂੰ ਆਪਾਂ ਸਾਰੀਆਂ ਨੂੰ ਇੱਧਰ ਪਾਤਾ ਵੱਡੇ ਜਾਲ ਦੇ ਵਿੱਚ ਸੁੱਕਣ ਦੇ ਵਾਸਤੇ, ਇਹ ਜਲਦੀ ਸੁੱਕ ਜਾਣਗੀਆਂ। ਤੇ ਉਹ ਤੋਂ ਬਾਅਦ ਨਾ ਜਦੋਂ ਇਹ ਚੰਗੀ ਤਰ੍ਹਾਂ ਸੁੱਕ ਗਈਆਂ, ਆਪਾਂ ਨੋ ਟੈਕਸ ਪਾਊਡਰ ਲਿਆ ਕੇ ਫੇਰ ਇੱਕ ਵਾਰੀ ਇਹਨਾਂ ਦੇ ਫੰਗਾਂ ਦੇ ਵਿੱਚ ਦੁਬਾਰ ਤੋਂ ਲਾਵਾਂਗੇ, ਵੀ ਮਤਲਬ ਜਮਾ 1% ਵੀ ਆਪਾਂ ਕੋਈ ਵੀ ਕੀੜਾ ਨਹੀਂ ਛੱਡਣਾ ਇਹਨਾਂ ਦੇ ਫੰਗਾਂ ਦੇ ਵਿੱਚ, ਪੂਰੀ ਤਰ੍ਹਾਂ ਸਫਾਈ ਕਰਾਂਗੇ। ਤੇ ਬਾਕੀ ਇੱਧਰ ਪਾਤੀਆਂ ਮੈਂ ਜਾਲ ਦੇ ਵਿੱਚ, ਹੁਣ ਇਹ ਸੁੱਕ ਜਾਣਗੀਆਂ। ਤੇ ਹੁਣ ਨਵਾਉਣੇ ਆਗੇ ਆਪਾਂ ਕਬੂਤਰਾਂ ਨੂੰ, ਕਬੂਤਰਾਂ ਨੂੰ ਨਵਾ ਕੇ ਫੇਰ ਕਰ ਦਿਆਂਗੇ ਅੱਗੇ ਵੀਡੀਓ ਸਟਾਰਟ। ਲਓ ਬਈ ਕਬੂਤਰਾਂ ਨੂੰ ਨਵਾ ਕੇ ਆਪਾਂ ਤੇ ਹੁਣ ਧੋਤੀ ਸੀਗੀ ਡੋਲੀ, ਇਹਦੇ ਵਿੱਚ ਜਿਹੜੀਆਂ ਬਿੱਠਾਂ ਬੁੱਠਾਂ ਇਹਨਾਂ ਦੀਆਂ ਹੈਗੀਆਂ ਸੀਗੀਆਂ ਕੱਲ੍ਹ ਵਾਲੀਆਂ, ਵਾਇਰਸ ਵਾਲੀਆਂ, ਉਹ ਵੀ ਸਾਰੀਆਂ ਸਾਫ਼ ਹੋ ਗਈਆਂ, ਡੋਲੀ ਸਾਫ਼ ਹੋ ਜੂਗੀ ਚੰਗੀ ਤਰ੍ਹਾਂ। ਉਧਰ ਕਬੂਤਰ ਬੈਠੇ ਨੇ ਵੱਡੇ ਜਾਲ ਦੇ ਵਿੱਚ, ਇਹਨਾਂ ਦੇ ਉੱਤੇ ਨਾ ਆਪਾਂ ਹੁਣ ਫੋਕਾ ਪਾਣੀ ਪਾਵਾਂਗੇ ਬਾਈ ਆਹ ਦਵਾਈ 'ਚ, ਕਿਉਂਕਿ ਜ਼ਹਿਰ ਬਹੁਤ ਜ਼ਿਆਦਾ ਹੁੰਦੀ ਆ, ਦਵਾਈ ਬਹੁਤ ਜ਼ਿਆਦਾ ਅਸਰਦਾਰ ਹੁੰਦੀ ਇਹ। ਤੇ ਵੀਰੇ ਇਹਨਾਂ ਨੂੰ ਕੋਈ ਨੁਕਸਾਨ ਨਾ ਹੋ ਜੇ, ਕਿਉਂਕਿ ਜਿਹੜੇ ਕੀੜੇ ਕੂੜੇ ਸੀ ਉਹ ਤਾਂ ਨਿਕਲ ਗਏ ਫੰਗਾਂ ਦੇ ਵਿੱਚੋਂ ਨਵਾ ਕੇ। ਤੇ ਹੁਣ ਇਹਨਾਂ ਦੇ ਉੱਤੇ ਆਪਾਂ ਫੋਕਾ ਪਾਣੀ ਪਾ ਦਾਂਗੇ, ਉਹ ਤੋਂ ਬਾਅਦ ਇਹ ਚੰਗੀ ਤਰ੍ਹਾਂ ਸੁੱਕ ਜਾਣਗੇ। ਜਦੋਂ ਸੁੱਕ ਗਏ ਇੰਨੇ ਆਪਾਂ ਲੈ ਕੇ ਆਉਂਦੇ ਨੋ ਟੈਕਸ ਪਾਊਡਰ, ਉਹ ਤੋਂ ਬਾਅਦ ਇਹਨਾਂ ਦੇ ਨੋ ਟੈਕਸ ਪਾਊਡਰ ਲਾ ਦਾਂਗੇ ਆਪਾਂ ਫੰਗਾਂ ਦੇ ਵਿੱਚ, ਜਿਹੜੇ ਸਾਰੇ ਕੀੜੇ ਛੋਟੇ ਮੋਟੇ ਹੋਣਗੇ ਉਹ ਸਾਰੇ ਖਤਮ ਹੋ ਜਾਣਗੇ। ਬਾਈ ਗੋਪੀ ਇੱਧਰ ਪਾਣੀ ਮਾਰੀ ਜਾਂਦਾ ਕਬੂਤਰਾਂ ਦੇ ਉੱਤੇ ਫੋਕਾ, ਤੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆਗਾ ਵੀਡੀਓ ਦੇ ਵਿੱਚ, ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ ਕਬੂਤਰ।
ਉਹ ਬੰਦ ਕਰੀ ਟੂਟੀ, ਬੰਦ ਕਰ ਦੋ।
ਨਵਾਤੇ ਸਾਰੇ ਕਬੂਤਰ ਨਵਾਤੇ ਬਈ ਆਪਾਂ, ਤੇ ਚੰਗੀ ਤਰ੍ਹਾਂ ਇਹ ਹੋ ਗਏ ਸਾਫ਼। ਹੁਣ ਇਹਨਾਂ ਨੂੰ ਵੀਰੇ ਸੁੱਕ ਜਾਣ ਦੋ, ਉਹ ਤੋਂ ਬਾਅਦ ਆਪਾਂ ਲੈ ਕੇ ਆਨੇ ਨੋ ਟੈਕਸ ਪਾਊਡਰ। ਇਹਨੇ ਚੱਲ ਦਿਆਂਗੇ ਆਪਾਂ ਮੈਡੀਕਲ ਤੇ ਨੋ ਟੈਕਸ ਪਾਊਡਰ ਲੈ ਕੇ ਆਉਨੇ, ਆ ਕੇ ਲਾਵਾਂਗੇ ਇਹਨਾਂ ਦੇ ਨੋ ਟੈਕਸ ਪਾਊਡਰ। ਬਾਕੀ ਤੁਹਾਨੂੰ ਮੈਂ ਦਿਖਾਉਣਾਗਾ ਬੱਚੇ ਆਪਾਂ ਸਵੇਰੇ ਉਡਾਏ ਸੀਗੇ 7 ਵਜੇ, ਹਜੇ ਫਿਰਦੇ ਨੇ ਸਾਰੇ ਬੱਚੇ ਆਪਣੇ ਲਗਭਗ ਟਾਈਮ ਹੋ ਗਿਆ 12:30 ਵਜੇ ਦਾ ਤੇ ਬੱਚੇ ਦੇਖਦੇ ਆਂ ਆਪਾਂ ਕਿਹੜੀ ਸਾਈਡ ਜਾ ਰਹੇ ਨੇਗੇ। ਇੱਕ ਵਾਰੀ ਮੈਨੂੰ ਦਿਖਣ ਤੋਂ ਫਿਰ ਮੈਂ ਕੈਮਰਾ ਕਰ ਦਾਂਗਾ ਉੱਤੇ, ਦਿਖਾਉਣਾਗਾ ਤੁਹਾਨੂੰ ਵੀ ਕਿਹੜੀ ਸਾਈਡ ਨੇ। ਆਹ ਫਿਰਦੇ ਨੇ ਬਾਈ ਬੱਚੇ, ਸਾਰੇ ਬੱਚੇ ਹਜੇ ਫਿਰਦੇ ਨੇ ਆਪਣੇ ਲਗਭਗ ਜਿੰਨੇ ਵੀ ਬੱਚੇ ਆਪਾਂ ਉਡਾਏ ਸੀਗੇ ਸਾਰੇ ਫਿਰਦੇ ਨੇ ਬਾਈ। 12:30 ਵਜੇ ਦਾ ਟਾਈਮ ਹੋ ਗਿਆ, ਹਜੇ ਬੈਠਣ ਬੁੱਠਣ ਵਾਲੀ ਕੋਈ ਚਾਲ ਨਹੀਂ, ਵਧੀਆ ਫਿਰਦੇ ਨੇ। ਤੇ ਇਹਨਾਂ ਨੂੰ ਉੱਡਣ ਦੋ, ਆਪਾਂ ਇੰਨਾ ਚੱਲਦੇ ਆ ਮੈਡੀਕਲ ਤੇ ਜਾ ਕੇ ਲੈ ਕੇ ਆਉਣੇ ਆ ਨੋ ਟੈਕਸ ਪਾਊਡਰ। ਆਪਣੇ ਕੋਲੇ ਆ ਗਿਆ ਸੀ ਆ ਬਾਈ ਟੱਬ ਵੇਚਣ ਵਾਲਾ, ਇਹ ਮੈਨੂੰ ਕਹਿੰਦੇ ਇੱਕ ਜੋੜਾ ਦੇ ਦੇ ਕਬੂਤਰਾਂ ਦਾ ਤੇ ਆਹ ਦੋਨੇ ਚੀਜ਼ਾਂ ਰੱਖ ਲੈ, ਇੱਕ ਸਟੂਲ ਲਈ ਫਿਰਦਾ ਇੱਕ ਟੱਬ ਲਈ ਫਿਰਦਾ, ਤੇ ਕਹਿੰਦਾ ਦੋਨੇ ਰੱਖ ਲੈ ਬਾਈ, ਆਪਣੇ ਕੋਲੇ ਕੋਈ ਵੀ ਜੋੜਾ ਦੇਣ ਵਾਲਾ ਹੈ ਨਹੀਂਗਾ, ਤੁਹਾਨੂੰ ਪਤਾ ਸਾਰੇ ਭਰਾਵਾਂ ਨੂੰ। ਤੇ ਬਾਈ ਸੌਰੀ ਯਾਰ ਦੇ ਨਹੀਂ ਸਕਦੇ। ਲਓ ਬਾਈ ਮਿੱਤਰੋ, ਟਾਈਮ ਹੋ ਗਿਆ ਸੀਗਾ 2:30 ਵਜੇ ਦਾ ਤੇ ਆਪਣੇ ਸਾਰੇ ਲਗਭਗ ਬੱਚੇ ਉਤਰੇ ਆਏ ਸੀ, ਆ ਕੇ ਇਹਨਾਂ ਨੇ ਪਾਣੀ ਪੀ ਲਿਆ ਤੇ ਹੁਣ ਬੈਠੇ ਨੇ ਥੱਲੇ। ਇਹਨਾਂ ਨੂੰ ਥੋੜੇ ਟਾਈਮ ਤੱਕ ਆਪਾਂ ਰੱਖਾਂਗੇ ਪਾਣੀ ਦਾਣੇ, ਫਿਰ ਇਹ ਦਾਣੇ ਦੂਣੇ ਆਪਦੇ ਖਾ ਲੈਣਗੇ। ਤੇ ਆਹ ਦੇਖੋ ਹੁਣ ਵੀ ਬਾਈ ਥੱਲੇ ਆ ਰਹੇ ਨੇ, ਪੈਰਾਂ 'ਚ ਚਿੰਬੜੀ ਜਾਂਦੇ। ਇਹਨਾਂ ਨੂੰ ਦਾਣਿਆਂ ਦੀ ਵੈਸੇ ਤਾਂ ਭੁੱਖ ਲੱਗ ਰਹੀ, ਚਲੋ ਇਹਨਾਂ ਨੇ ਇੱਕ ਵਾਰੀ ਪਾਣੀ ਪੂਣੀ ਪੀ ਲਿਆ, ਥੋੜਾ ਜਿਹਾ ਇਹਨਾਂ ਨੂੰ ਸੈੱਟ ਹੋ ਜਾਣ ਦਿਓ। ਤੇ ਇੰਨੇ ਚੱਲਦੇ ਆਂਗੇ ਆਪਾਂ ਥੱਲੇ। ਸਾਰੇ ਕਬੂਤਰ ਆਪਣੇ ਸੁੱਕ ਗਏ, ਦੋ ਜੋੜੀਆਂ ਦੇ ਆਪਾਂ ਰੰਗ ਲਾਤੇ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਥੱਲੇ ਜਾ ਕੇ। ਤੇ ਬਾਕੀ ਸਾਰੀਆਂ ਜੋੜੀਆਂ ਜਿਹੜੀਆਂ ਆਪਾਂ ਜੋੜਿਆਂ ਦੇ ਵਿੱਚ ਪਾਉਣੀਆਂ ਨੇ, ਸਾਰੀਆਂ ਛੱਡਣੀਆਂ ਨੇ, ਉਹਨਾਂ ਦੇ ਲਾਉਣੇ ਆ ਰੰਗ ਤੇ ਆਪਾਂ ਚੱਲਦੇ ਆਂਗੇ ਥੱਲੇ। ਆ ਜਾਓ ਫਿਰ। ਲਾਤੀਆਂ ਆਪਾਂ ਦੋ ਜੋੜੀਆਂ ਤੇ ਇਹਨਾਂ ਦੇ ਰੰਗ ਲਾ ਕੇ ਇਹਨਾਂ ਨੂੰ ਡੋਲੀ ਦੇ ਵਿੱਚ ਛੱਡਤਾ। ਆਹ ਦੋ ਜੋੜੀਆਂ ਨੂੰ ਹੁਣ ਆਪਾਂ ਛੱਡਿਆ ਆਉਣੇ ਆ ਬਾਈ ਖੁੱਡੇ ਦੇ ਵਿੱਚ ਤੇ ਅਗਲੀਆਂ ਜੋੜੀਆਂ ਦੇ ਰੰਗ ਲਾਉਣਾਗਾ। ਇੱਧਰ ਕੱਢ ਕੇ ਆਪਾਂ ਕਬੂਤਰੀਆਂ ਰੱਖ ਰੱਖੀਆਂ ਨੇ ਜੋੜ ਦੇ ਵਿੱਚ, ਗੋਪੀ ਦੇ ਹੱਥ ਦੇ ਵਿੱਚ ਨੇ ਕਬੂਤਰ ਤੇ ਬਾਕੀ ਫਿਰ ਲਾਉਣੇ ਇਹਨਾਂ ਦੇ ਰੰਗ। ਹੁਣ ਇਹਨਾਂ ਦੋ ਜੋੜੀਆਂ ਨੂੰ ਛੱਡਿਆ ਆਉਣੇ ਇੱਕ ਵਾਰੀ ਖੁੱਡੇ ਦੇ ਵਿੱਚ ਤੇ ਬਾਕੀ ਕਬੂਤਰ ਕਬੂਤਰੀਆਂ ਦੇ ਲਾ ਕੇ ਰੰਗ ਫੇਰ ਆਪਾਂ ਉਹਨਾਂ ਨੂੰ ਛੱਡਦੇ ਆਂ ਖੁੱਡੇ ਦੇ ਵਿੱਚ ਵੀਰੇ। ਹਾਂਜੀ ਬਾਈ, ਸਾਰੇ ਕੰਮ ਨਿਬੇੜ ਕੇ ਸ਼ਾਮ ਨੂੰ ਆਪਾਂ ਹੋ ਗਏ ਸੀ ਫ੍ਰੀ ਤੇ ਇੱਧਰ ਜੋੜੀਆਂ ਲਾ ਕੇ ਛੱਡਤੀਆਂ, ਉੱਤੇ ਜੋੜੀ ਲਾਤੀ, ਥੱਲੇ ਲਾਤੀ, ਇੱਕ ਜੋੜੀ ਛੱਡਤੀ ਆਪਾਂ ਇੱਧਰ ਵੱਡੇ ਜਾਲ ਦੇ ਵਿੱਚ, ਇੱਕ ਜੋੜੀ ਬੈਠੀ ਹੈਗੀ ਆਪਣੀ ਉੱਤੇ। ਸਾਰੀਆਂ ਜੋੜੀਆਂ ਆਪਾਂ ਨਵੀਆਂ ਲਾਤੀਆਂ, ਜਿਨ੍ਹਾਂ ਦੀ ਡੀਵਾਰਮਿੰਗ ਵੀ ਹੋ ਗਈ ਤੇ ਜਿਨ੍ਹਾਂ ਨੂੰ ਅੱਜ ਆਪਾਂ ਨਵਾ ਵੀ ਦਿੱਤਾ ਤੇ ਚੰਗੀ ਤਰ੍ਹਾਂ ਇਹ ਸੁੱਕ ਵੀ ਗਏ, ਧੁੱਪ ਧੱਪ ਵੀ ਲੱਗ ਗਈ, ਸਾਰੇ ਪਾਸਿਓਂ ਤੰਦਰੁਸਤ ਹੋ ਗਏ। ਹੁਣ ਇਹਨਾਂ ਨੂੰ ਫੀਡ ਫੂਡ ਇਹਨਾਂ ਦੀ ਪਾਉਣੇ ਆਂਗੇ ਤੇ ਕਰਦੇ ਆ ਇਹਨਾਂ ਨੂੰ ਖੁੱਡੇ ਦੇ ਵਿੱਚ ਸ਼ਿਫਟ। ਜੋੜੀਆਂ ਸਾਰੀਆਂ ਦਿੱਤੀਆਂ ਛੱਡ ਖੁੱਡਿਆਂ 'ਚ, ਇੱਕ ਜੋੜੀ ਉੱਤੇ ਰਹਿ ਗਈ ਤੇ ਇੱਕ ਰਹਿ ਗਈ ਵੱਡੇ ਜਾਲ ਦੇ ਵਿੱਚ ਬਾਈ। ਇੱਧਰ ਆਪਾਂ ਲਿਆਏ ਸੀਗੇ ਨੋ ਟੈਕਸ ਪਾਊਡਰ, ਇਹ ਆਪਾਂ ਨੂੰ ਇੱਕ ਹੀ ਪੀਸ ਪਿਆ ਸੀਗਾ ਬਾਈ ਦੇ ਕੋਲੇ, ਉਹੀ ਮਿਲਿਆਗਾ ਤੇ ਬਾਕੀ ਉਹ ਕਹਿੰਦਾ ਮੈਂ ਤੁਹਾਨੂੰ ਨੈਕਸਟ ਟਾਈਮ ਮੰਗਵਾ ਕੇ ਦੇ ਦੂੰਗਾ। ਤੇ ਦੂਸਰਾ ਇੱਧਰ ਇੱਕ ਨਵਾਂ ਪਾਊਡਰ ਉਹਨੇ ਦਿੱਤਾ, ਕਹਿੰਦਾ ਸਾਲਟ ਸੇਮ ਆ ਬਾਈ, ਕੰਪਨੀ ਉਹਦੇ ਨਾਲੋਂ ਵਧੀਆ ਹੈਗੀ ਤੇ ਇੱਕ ਵਾਰੀ ਤੁਸੀਂ ਇਹ ਵੀ ਵਰਤ ਕੇ ਦੇਖੋ। ਆਪਾਂ ਇੱਕ ਵਾਰੀ ਵਰਤਣ ਦੇ ਤੌਰ ਤੇ ਆਹ ਵਾਲਾ ਪਾਊਡਰ ਵੀ ਲੈ ਕੇ ਆਏ ਆਂਗੇ, ਬਾਕੀ ਤੁਸੀਂ ਨੋਟ ਕਰ ਲਿਓ ਇੱਕ ਵਾਰੀ। ਮੈਨੂੰ ਰਿਜ਼ਲਟ ਵੀਰੇ ਇਹਦਾ ਪਤਾ ਨਹੀਂਗਾ ਵੀ ਕਿਵੇਂ ਆਊਗਾ। ਨੋ ਟੈਕਸ ਪਾਊਡਰ ਦਾ ਆਪਾਂ ਨੂੰ ਪੂਰਾ ਰਿਜ਼ਲਟ ਪਤਾ, ਇਹ ਆਪਾਂ ਪੁਰਾਣਾ ਵਰਤਦੇ ਹਾਂ ਬਹੁਤ ਟਾਈਮ ਤੋਂ ਤੇ ਆਹ ਪਾਊਡਰ ਆਪਾਂ ਪਹਿਲੀ ਵਾਰੀ ਵਰਤਾਂਗੇ। ਅੱਜ ਹੋ ਗਏ ਸੀਗੇ ਲੇਟ ਕਿਉਂਕਿ ਜ਼ਿਆਦਾ ਟਾਈਮ ਹੋ ਗਿਆ ਸੀ। ਹੁਣ ਕੱਲ ਨੂੰ ਜਦੋਂ ਧੁੱਪ ਦੁਬਾਰੇ ਨਿਕਲੀ, ਕਬੂਤਰਾਂ ਨੂੰ ਦੁਬਾਰੇ ਆਪਾਂ ਜਾਲਾਂ ਦੇ ਵਿੱਚ ਕੱਢ ਕੇ ਆਹ ਪਾਊਡਰ ਉਹਨਾਂ ਦੇ ਫੰਗਾਂ ਦੇ ਵਿੱਚ ਲਾ ਦਾਂਗੇ ਤੇ ਫਿਰ ਉਹ ਜਿਹੜੇ ਉਹਨਾਂ ਦੇ ਫੰਗਾਂ 'ਚ ਮਾੜੇ ਮੋਟੇ ਕੀੜਿਆਂ ਵਾਲੀ ਸ਼ਿਕਾਇਤ ਹੈਗੀ ਆ ਉਹ ਵੀ ਹੋ ਜਾਣਗੇ ਸਾਫ਼। ਬਾਕੀ ਆਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।